ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਜਨਮ ਅਸ਼ਟਮੀ ਦੇ ਤਿਉਹਾਰ ਦੇ ਉੱਤੇ ਅੱਜ ਭਵਯ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਖਾਸ ਗੱਲ ਹੈ ਕਿ ਕੁਇਜ਼ ਪ੍ਰੋਗਰਾਮ ਕਰਵਾਏ ਗਏ ਨੇ। ਆਪਣੇ ਛੋਟੇ ਛੋਟੇ ਔਰ ਨਵੀਂ ਪੀੜ੍ਹੀ ਨੂੰ ਧਰਮ ਨਾਲ ਜੋੜਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ। ਧਾਰਮਿਕ ਸਵਾਲ ਪੁੱਛੇ ਗਏ ਨੇ ਤੇ ਇਹਨਾਂ ਨੂੰ ਇਨਾਮ ਵੀ ਵੰਡੇ ਗਏ ਨੇ। ਇਨਾਮ ਵੀ ਇਹੋ ਨੇ, ਨਗਦ ਇਨਾਮ ਦੇ ਨਾਲ ਨਾਲ ਇਹਨਾਂ ਨੂੰ ਰੋਜ਼ਮਰਰਾ ਦੀਆਂ ਜ਼ਰੂਰਤਾਂ ਦੇ ਇਸਤੇਮਾਲ ਹੋਣ ਵਾਲੇ ਇਨਾਮ ਵੀ ਵੰਡੇ ਗਏ ਨੇ।
ਸ਼ਹੀਦ ਵੈਲਫੇਅਰ ਕਲੱਬ ਵੱਲੋਂ ਕੁਇਜ਼ ਪ੍ਰੋਗਰਾਮ ਵੀ ਕਰਵਾਇਆ ਗਿਆ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ, ਜਿਸ ਤਰ੍ਹਾਂ ਕਿ ਕੱਲ ਤੁਹਾਨੂੰ ਦੱਸਿਆ ਸੀਗਾ ਬਈ ਇੱਕ ਬੜਾ ਵੱਡਾ ਕੁਇਜ਼ ਪ੍ਰੋਗਰਾਮ ਵੀ ਅੱਜ ਹੋ ਰਿਹਾ। ਤੁਸੀਂ ਦੇਖ ਰਹੇ ਹੋ ਵੀ ਵੱਖਰੇ ਵੱਖਰੇ ਪ੍ਰਸ਼ਨਾਂ ਦੇ ਸਵਾਲ ਪੁੱਛੇ ਜਾ ਰਹੇ ਨੇ ਔਰ ਵੱਖਰੇ ਵੱਖਰੇ ਜਵਾਬ ਦਿੱਤੇ ਜਾ ਰਹੇ ਨੇ। ਅੱਜ ਦਾ ਦਿਨ ਤਾਂ ਅਹਿਮ ਹੈ, ਇੱਕ ਤੇ ਕ੍ਰਿਸ਼ਨ ਜਨਮ ਅਸ਼ਟਮੀ ਹੈ, ਦੂਸਰਾ ਜਿਹੜੇ ਲੋਕਾਂ ਜਿਹੜੇ ਲੋਕ ਆਪਣੇ ਧਰਮ ਨਾਲ ਜੁੜੇ ਹੋਏ ਨੇ, ਉਹ ਧਰਮ ਦਾ ਜਵਾਬ, ਪ੍ਰਸ਼ਨ ਦਾ ਜਵਾਬ ਦਿੰਦੇ ਨੇ ਤੇ ਕੋਈ ਫ੍ਰਿਜ ਲੈ ਕੇ ਜਾ ਰਿਹਾ, ਕੋਈ ਐਲਈਡੀ ਲੈ ਕੇ ਜਾ ਰਿਹਾ, ਕੋਈ ਰੈਫਰੀਜਰੇਟਰ ਲੈ ਕੇ ਜਾ ਰਿਹਾ, ਕੋਈ ਵਾਸ਼ਿੰਗ ਮਸ਼ੀਨ ਲੈ ਕੇ ਜਾ ਰਿਹਾ, ਕੋਈ ਗੀਜ਼ਰ ਲੈ ਕੇ ਜਾ ਰਿਹਾ, ਕਈ ਨਗਦ ਪੁਰਸਕਾਰ ਵੀ ਦਿੱਤੇ ਜਾ ਰਹੇ ਨੇ। ਇੱਕੀਵਾਂ ਜਨਮ ਅਸ਼ਟਮੀ ਦਾ ਕਾਰਜਕ੍ਰਮ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਅਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ। ਬਿੰਨੀ ਗੋਪਾਲ ਬੰਟੀ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਦੀ ਅਧਿਅਕਸ਼ਤਾ 'ਚ ਇਹ ਕਾਰਜਕ੍ਰਮ ਹੋ ਰਿਹਾ ਵਾ। ਮੈਂ ਆਈ ਹੋਈ ਸੰਗਤ ਦਾ, ਤੁਸੀਂ ਦੇਖ ਰਹੇ ਹੋ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇਕੱਠੀ ਹੋਈ ਹੈ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖੁਸ਼ੀਆਂ ਲੈਣ ਆਏ ਨੇ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਜਨਮ ਅਸ਼ਟਮੀ ਦੇ ਤਿਉਹਾਰ ਦੇ ਉੱਤੇ ਅੱਜ ਭਵਯ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਖਾਸ ਗੱਲ ਹੈ ਕਿ ਕੁਇਜ਼ ਪ੍ਰੋਗਰਾਮ ਕਰਵਾਏ ਗਏ ਨੇ। ਆਪਣੇ ਛੋਟੇ ਛੋਟੇ ਔਰ ਨਵੀਂ ਪੀੜ੍ਹੀ ਨੂੰ ਧਰਮ ਨਾਲ ਜੋੜਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ। ਧਾਰਮਿਕ ਸਵਾਲ ਪੁੱਛੇ ਗਏ ਨੇ ਤੇ ਇਹਨਾਂ ਨੂੰ ਇਨਾਮ ਵੀ ਵੰਡੇ ਗਏ ਨੇ। ਇਨਾਮ ਵੀ ਇਹੋ ਨੇ, ਨਗਦ ਇਨਾਮ ਦੇ ਨਾਲ ਨਾਲ ਇਹਨਾਂ ਨੂੰ ਰੋਜ਼ਮਰਰਾ ਦੀਆਂ ਜ਼ਰੂਰਤਾਂ ਦੇ ਇਸਤੇਮਾਲ ਹੋਣ ਵਾਲੇ ਇਨਾਮ ਵੀ ਵੰਡੇ ਗਏ ਨੇ।
ਸ਼ਹੀਦ ਵੈਲਫੇਅਰ ਕਲੱਬ ਵੱਲੋਂ ਕੁਇਜ਼ ਪ੍ਰੋਗਰਾਮ ਵੀ ਕਰਵਾਇਆ ਗਿਆ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ, ਜਿਸ ਤਰ੍ਹਾਂ ਕਿ ਕੱਲ ਤੁਹਾਨੂੰ ਦੱਸਿਆ ਸੀਗਾ ਬਈ ਇੱਕ ਬੜਾ ਵੱਡਾ ਕੁਇਜ਼ ਪ੍ਰੋਗਰਾਮ ਵੀ ਅੱਜ ਹੋ ਰਿਹਾ। ਤੁਸੀਂ ਦੇਖ ਰਹੇ ਹੋ ਵੀ ਵੱਖਰੇ ਵੱਖਰੇ ਪ੍ਰਸ਼ਨਾਂ ਦੇ ਸਵਾਲ ਪੁੱਛੇ ਜਾ ਰਹੇ ਨੇ ਔਰ ਵੱਖਰੇ ਵੱਖਰੇ ਜਵਾਬ ਦਿੱਤੇ ਜਾ ਰਹੇ ਨੇ। ਅੱਜ ਦਾ ਦਿਨ ਤਾਂ ਅਹਿਮ ਹੈ, ਇੱਕ ਤੇ ਕ੍ਰਿਸ਼ਨ ਜਨਮ ਅਸ਼ਟਮੀ ਹੈ, ਦੂਸਰਾ ਜਿਹੜੇ ਲੋਕਾਂ ਜਿਹੜੇ ਲੋਕ ਆਪਣੇ ਧਰਮ ਨਾਲ ਜੁੜੇ ਹੋਏ ਨੇ, ਉਹ ਧਰਮ ਦਾ ਜਵਾਬ, ਪ੍ਰਸ਼ਨ ਦਾ ਜਵਾਬ ਦਿੰਦੇ ਨੇ ਤੇ ਕੋਈ ਫ੍ਰਿਜ ਲੈ ਕੇ ਜਾ ਰਿਹਾ, ਕੋਈ ਐਲਈਡੀ ਲੈ ਕੇ ਜਾ ਰਿਹਾ, ਕੋਈ ਰੈਫਰੀਜਰੇਟਰ ਲੈ ਕੇ ਜਾ ਰਿਹਾ, ਕੋਈ ਵਾਸ਼ਿੰਗ ਮਸ਼ੀਨ ਲੈ ਕੇ ਜਾ ਰਿਹਾ, ਕੋਈ ਗੀਜ਼ਰ ਲੈ ਕੇ ਜਾ ਰਿਹਾ, ਕਈ ਨਗਦ ਪੁਰਸਕਾਰ ਵੀ ਦਿੱਤੇ ਜਾ ਰਹੇ ਨੇ। ਇੱਕੀਵਾਂ ਜਨਮ ਅਸ਼ਟਮੀ ਦਾ ਕਾਰਜਕ੍ਰਮ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਅਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ। ਬਿੰਨੀ ਭੋਪਾਲ ਬੰਟੀ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਦੀ ਅਧਿਕਸ਼ਤਾ 'ਚ ਇਹ ਕਾਰਜਕ੍ਰਮ ਹੋ ਰਿਹਾ ਵਾ। ਮੈਂ ਆਈ ਹੋਈ ਸੰਗਤ ਦਾ, ਤੁਸੀਂ ਦੇਖ ਰਹੇ ਹੋ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇਕੱਠੀ ਹੋਈ ਹੈ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖੁਸ਼ੀਆਂ ਲੈਣ ਆਏ ਨੇ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਜਨਮ ਅਸ਼ਟਮੀ ਦੇ ਤਿਉਹਾਰ ਦੇ ਉੱਤੇ ਅੱਜ ਭਵਯ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਖਾਸ ਗੱਲ ਹੈ ਕਿ ਕੁਇਜ਼ ਪ੍ਰੋਗਰਾਮ ਕਰਵਾਏ ਗਏ ਨੇ। ਆਪਣੇ ਛੋਟੇ ਛੋਟੇ ਔਰ ਨਵੀਂ ਪੀੜ੍ਹੀ ਨੂੰ ਧਰਮ ਨਾਲ ਜੋੜਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ। ਧਾਰਮਿਕ ਸਵਾਲ ਪੁੱਛੇ ਗਏ ਨੇ ਤੇ ਇਹਨਾਂ ਨੂੰ ਇਨਾਮ ਵੀ ਵੰਡੇ ਗਏ ਨੇ। ਇਨਾਮ ਵੀ ਇਹੋ ਨੇ, ਨਗਦ ਇਨਾਮ ਦੇ ਨਾਲ ਨਾਲ ਇਹਨਾਂ ਨੂੰ ਰੋਜ਼ਮਰਾ ਦੀਆਂ ਜ਼ਰੂਰਤਾਂ ਦੇ ਵਿੱਚ ਇਸਤੇਮਾਲ ਹੋਣ ਵਾਲੇ ਇਨਾਮ ਵੀ ਵੰਡੇ ਗਏ ਨੇ।
ਸ਼ਹੀਦ ਵੈਲਫੇਅਰ ਕਲੱਬ ਵੱਲੋਂ ਕੁਇਜ਼ ਪ੍ਰੋਗਰਾਮ ਵੀ ਕਰਵਾਇਆ ਜਾ ਰਿਹਾ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ, ਜਿਸ ਤਰ੍ਹਾਂ ਕਿ ਕੱਲ ਤੁਹਾਨੂੰ ਦੱਸਿਆ ਸੀਗਾ ਬਈ ਇੱਕ ਬੜਾ ਵੱਡਾ ਕੁਇਜ਼ ਪ੍ਰੋਗਰਾਮ ਵੀ ਅੱਜ ਹੋ ਰਿਹਾ। ਤੁਸੀਂ ਦੇਖ ਰਹੇ ਹੋ ਵੀ ਵੱਖਰੇ ਵੱਖਰੇ ਪ੍ਰਸ਼ਨਾਂ ਦੇ ਸਵਾਲ ਪੁੱਛੇ ਜਾ ਰਹੇ ਨੇ ਔਰ ਵੱਖਰੇ ਵੱਖਰੇ ਜਵਾਬ ਦਿੱਤੇ ਜਾ ਰਹੇ ਨੇ। ਅੱਜ ਦਾ ਦਿਨ ਤਾਂ ਅਹਿਮ ਹੈ, ਇੱਕ ਤੇ ਕ੍ਰਿਸ਼ਨ ਜਨਮ ਅਸ਼ਟਮੀ ਹੈ, ਦੂਸਰਾ ਜਿਹੜੇ ਲੋਕਾਂ ਜਿਹੜੇ ਲੋਕ ਆਪਣੇ ਧਰਮ ਨਾਲ ਜੁੜੇ ਹੋਏ ਨੇ, ਉਹ ਧਰਮ ਦਾ ਜਵਾਬ, ਪ੍ਰਸ਼ਨ ਦਾ ਜਵਾਬ ਦਿੰਦੇ ਨੇ ਤੇ ਕੋਈ ਫ੍ਰਿਜ ਲੈ ਕੇ ਜਾ ਰਿਹਾ, ਕੋਈ ਐਲਈਡੀ ਲੈ ਕੇ ਜਾ ਰਿਹਾ, ਕੋਈ ਰੈਫਰੀਜਰੇਟਰ ਲੈ ਕੇ ਜਾ ਰਿਹਾ, ਕੋਈ ਵਾਸ਼ਿੰਗ ਮਸ਼ੀਨ ਲੈ ਕੇ ਜਾ ਰਿਹਾ, ਕੋਈ ਗੀਜ਼ਰ ਲੈ ਕੇ ਜਾ ਰਿਹਾ। ਕਈ ਨਗਦ ਪੁਰਸਕਾਰ ਵੀ ਦਿੱਤੇ ਜਾ ਰਹੇ ਨੇ। ਇੱਕੀਵਾਂ ਜਨਮ ਅਸ਼ਟਮੀ ਦਾ ਕਾਰਜਕ੍ਰਮ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਅਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ। ਬਿੰਨੀ ਭੋਪਾਲ ਬੰਟੀ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਦੀ ਅਧਿਕਸ਼ਤਾ 'ਚ ਇਹ ਕਾਰਜਕ੍ਰਮ ਹੋ ਰਿਹਾ ਵਾ। ਮੈਂ ਆਈ ਹੋਈ ਸੰਗਤ ਦਾ, ਤੁਸੀਂ ਦੇਖ ਰਹੇ ਹੋ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇਕੱਠੀ ਹੋਈ ਹੈ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖੁਸ਼ੀਆਂ ਲੈਣ ਆਏ ਨੇ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਜਨਮ ਅਸ਼ਟਮੀ ਦੇ ਤਿਉਹਾਰ ਦੇ ਉੱਤੇ ਅੱਜ ਭਵਯ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਖਾਸ ਗੱਲ ਹੈ ਕਿ ਕੁਇਜ਼ ਪ੍ਰੋਗਰਾਮ ਕਰਵਾਏ ਗਏ ਨੇ। ਆਪਣੇ ਛੋਟੇ ਛੋਟੇ ਔਰ ਨਵੀਂ ਪੀੜ੍ਹੀ ਨੂੰ ਧਰਮ ਨਾਲ ਜੋੜਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ। ਧਾਰਮਿਕ ਸਵਾਲ ਪੁੱਛੇ ਗਏ ਨੇ ਤੇ ਇਹਨਾਂ ਨੂੰ ਇਨਾਮ ਵੀ ਵੰਡੇ ਗਏ ਨੇ। ਇਨਾਮ ਵੀ ਇਹੋ ਨੇ, ਨਗਦ ਇਨਾਮ ਦੇ ਨਾਲ ਨਾਲ ਇਹਨਾਂ ਨੂੰ ਰੋਜ਼ਮਰਾ ਦੀਆਂ ਜ਼ਰੂਰਤਾਂ ਦੇ ਵਿੱਚ ਇਸਤੇਮਾਲ ਹੋਣ ਵਾਲੇ ਇਨਾਮ ਵੀ ਵੰਡੇ ਗਏ ਨੇ।
ਸ਼ਹੀਦ ਵੈਲਫੇਅਰ ਕਲੱਬ ਵੱਲੋਂ ਕੁਇਜ਼ ਪ੍ਰੋਗਰਾਮ ਵੀ ਕਰਵਾਇਆ ਜਾ ਰਿਹਾ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ, ਜਿਸ ਤਰ੍ਹਾਂ ਕਿ ਕੱਲ ਤੁਹਾਨੂੰ ਦੱਸਿਆ ਸੀਗਾ ਬਈ ਇੱਕ ਬੜਾ ਵੱਡਾ ਕੁਇਜ਼ ਪ੍ਰੋਗਰਾਮ ਵੀ ਅੱਜ ਹੋ ਰਿਹਾ। ਤੁਸੀਂ ਦੇਖ ਰਹੇ ਹੋ ਵੀ ਵੱਖਰੇ ਵੱਖਰੇ ਪ੍ਰਸ਼ਨਾਂ ਦੇ ਸਵਾਲ ਪੁੱਛੇ ਜਾ ਰਹੇ ਨੇ ਔਰ ਵੱਖਰੇ ਵੱਖਰੇ ਜਵਾਬ ਦਿੱਤੇ ਜਾ ਰਹੇ ਨੇ। ਅੱਜ ਦਾ ਦਿਨ ਤਾਂ ਅਹਿਮ ਹੈ, ਇੱਕ ਤੇ ਕ੍ਰਿਸ਼ਨ ਜਨਮ ਅਸ਼ਟਮੀ ਹੈ, ਦੂਸਰਾ ਜਿਹੜੇ ਲੋਕਾਂ ਜਿਹੜੇ ਲੋਕ ਆਪਣੇ ਧਰਮ ਨਾਲ ਜੁੜੇ ਹੋਏ ਨੇ, ਉਹ ਧਰਮ ਦਾ ਜਵਾਬ, ਪ੍ਰਸ਼ਨ ਦਾ ਜਵਾਬ ਦਿੰਦੇ ਨੇ ਤੇ ਕੋਈ ਫ੍ਰਿਜ ਲੈ ਕੇ ਜਾ ਰਿਹਾ, ਕੋਈ ਐਲਈਡੀ ਲੈ ਕੇ ਜਾ ਰਿਹਾ, ਕੋਈ ਰੈਫਰੀਜਰੇਟਰ ਲੈ ਕੇ ਜਾ ਰਿਹਾ, ਕੋਈ ਵਾਸ਼ਿੰਗ ਮਸ਼ੀਨ ਲੈ ਕੇ ਜਾ ਰਿਹਾ, ਕੋਈ ਗੀਜ਼ਰ ਲੈ ਕੇ ਜਾ ਰਿਹਾ। ਕਈ ਨਗਦ ਪੁਰਸਕਾਰ ਵੀ ਦਿੱਤੇ ਜਾ ਰਹੇ ਨੇ। ਇੱਕੀਵਾਂ ਜਨਮ ਅਸ਼ਟਮੀ ਦਾ ਕਾਰਜਕ੍ਰਮ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਅਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ।
ਬਿੰਨੀ ਭੋਪਾਲ ਬੰਟੀ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਦੀ ਅਧਿਅਕਸ਼ਤਾ 'ਚ ਇਹ ਕਾਰਜਕ੍ਰਮ ਹੋ ਰਿਹਾ ਵਾ। ਮੈਂ ਆਈ ਹੋਈ ਸੰਗਤ ਦਾ, ਤੁਸੀਂ ਦੇਖ ਰਹੇ ਹੋ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇਕੱਠੀ ਹੋਈ ਹੈ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖੁਸ਼ੀਆਂ ਲੈਣ ਆਏ ਨੇ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਜਨਮ ਅਸ਼ਟਮੀ ਦੇ ਤਿਉਹਾਰ ਦੇ ਉੱਤੇ ਅੱਜ ਭਵਯ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਖਾਸ ਗੱਲ ਹੈ ਕਿ ਕੁਇਜ਼ ਪ੍ਰੋਗਰਾਮ ਕਰਵਾਏ ਗਏ ਨੇ। ਆਪਣੇ ਛੋਟੇ ਛੋਟੇ ਔਰ ਨਵੀਂ ਪੀੜ੍ਹੀ ਨੂੰ ਧਰਮ ਨਾਲ ਜੋੜਨ ਦਾ ਇੱਕ ਉਪਰਾਲਾ ਕੀਤਾ ਗਿਆ ਹੈ। ਧਾਰਮਿਕ ਸਵਾਲ ਪੁੱਛੇ ਗਏ ਨੇ ਤੇ ਇਹਨਾਂ ਨੂੰ ਇਨਾਮ ਵੀ ਵੰਡੇ ਗਏ ਨੇ। ਇਨਾਮ ਵੀ ਇਹੋ ਨੇ, ਨਗਦ ਇਨਾਮ ਦੇ ਨਾਲ ਨਾਲ ਇਹਨਾਂ ਨੂੰ ਰੋਜ਼ਮਰਰਾ ਦੀਆਂ ਜ਼ਰੂਰਤਾਂ ਦੇ ਵਿੱਚ ਇਸਤੇਮਾਲ ਹੋਣ ਵਾਲੇ ਇਨਾਮ ਵੀ ਵੰਡੇ ਗਏ ਨੇ।
ਸ਼ਹੀਦ ਵੈਲਫੇਅਰ ਕਲੱਬ ਵੱਲੋਂ ਕੁਇਜ਼ ਪ੍ਰੋਗਰਾਮ ਵੀ ਕਰਵਾਇਆ ਗਿਆ।
ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਵੱਲੋਂ ਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ, ਜਿਸ ਤਰ੍ਹਾਂ ਕਿ ਕੱਲ ਤੁਹਾਨੂੰ ਦੱਸਿਆ ਸੀਗਾ ਬਈ ਇੱਕ ਬੜਾ ਵੱਡਾ ਕੁਇਜ਼ ਪ੍ਰੋਗਰਾਮ ਵੀ ਅੱਜ ਹੋ ਰਿਹਾ। ਤੁਸੀਂ ਦੇਖ ਰਹੇ ਹੋ ਵੀ ਵੱਖਰੇ ਵੱਖਰੇ ਪ੍ਰਸ਼ਨਾਂ ਦੇ ਸਵਾਲ ਪੁੱਛੇ ਜਾ ਰਹੇ ਨੇ ਔਰ ਵੱਖਰੇ ਵੱਖਰੇ ਜਵਾਬ ਦਿੱਤੇ ਜਾ ਰਹੇ ਨੇ। ਅੱਜ ਦਾ ਦਿਨ ਤਾਂ ਅਹਿਮ ਹੈ, ਇੱਕ ਤੇ ਕ੍ਰਿਸ਼ਨ ਜਨਮ ਅਸ਼ਟਮੀ ਹੈ, ਦੂਸਰਾ ਜਿਹੜੇ ਲੋਕਾਂ ਜਿਹੜੇ ਲੋਕ ਆਪਣੇ ਧਰਮ ਨਾਲ ਜੁੜੇ ਹੋਏ ਨੇ, ਉਹ ਧਰਮ ਦਾ ਜਵਾਬ, ਪ੍ਰਸ਼ਨ ਦਾ ਜਵਾਬ ਦਿੰਦੇ ਨੇ ਤੇ ਕੋਈ ਫ੍ਰਿਜ ਲੈ ਕੇ ਜਾ ਰਿਹਾ, ਕੋਈ ਐਲਈਡੀ ਲੈ ਕੇ ਜਾ ਰਿਹਾ, ਕੋਈ ਰੈਫਰੀਜਰੇਟਰ ਲੈ ਕੇ ਜਾ ਰਿਹਾ, ਕੋਈ ਵਾਸ਼ਿੰਗ ਮਸ਼ੀਨ ਲੈ ਕੇ ਜਾ ਰਿਹਾ, ਕੋਈ ਗੀਜ਼ਰ ਲੈ ਕੇ ਜਾ ਰਿਹਾ। ਕਈ ਨਗਦ ਪੁਰਸਕਾਰ ਵੀ ਦਿੱਤੇ ਜਾ ਰਹੇ ਨੇ। ਇੱਕੀਵਾਂ ਜਨਮ ਅਸ਼ਟਮੀ ਦਾ ਕਾਰਜਕ੍ਰਮ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਅਤੇ ਕ੍ਰਿਸ਼ਨਾ ਯੁਵਾ ਸਭਾ ਵੱਲੋਂ ਮਨਾਇਆ ਜਾ ਰਿਹਾ ਹੈ। ਬਿੰਨੀ ਭੋਪਾਲ ਬੰਟੀ ਜਿਹੜੇ ਜਨਰਲ ਸੈਕਟਰੀ ਨੇ, ਉਹਨਾਂ ਦੀ ਅਧਿਅਕਸ਼ਤਾ 'ਚ ਇਹ ਕਾਰਜਕ੍ਰਮ ਹੋ ਰਿਹਾ ਵਾ। ਮੈਂ ਆਈ ਹੋਈ ਸੰਗਤ ਦਾ, ਤੁਸੀਂ ਦੇਖ ਰਹੇ ਹੋ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਇਕੱਠੀ ਹੋਈ ਹੈ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਖੁਸ਼ੀਆਂ ਲੈਣ ਆਏ ਨੇ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.